ਦੋਸਤੋ, ਝੋਨੇ ਦੀ ਫਸਲ ਇਸ ਵੇਲੇ 50 ਦਿਨ ਦੇ ਲਗਭਗ ਹੋਊਗੀ ਤੇ ਇਸ ਵੇਲੇ ਫਸਲ ਦੇ ਵਿੱਚ ਕੁਝ ਖਾਸ ਜ਼ਰੂਰਤਾਂ ਹੁੰਦੀਆਂ ਜਿਨ੍ਹਾਂ ਵੱਲ ਧਿਆਨ ਦੇਣਾ ਹੁੰਦਾ। ਇਸ ਵੇਲੇ ਸਪਰੇਆਂ ਵੀ ਹੋਣੀਆਂ, ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਵੀ ਇਸ ਤੋਂ ਬਾਅਦ ਸ਼ੁਰੂ ਹੋ ਜਾਂਦੀਆਂ ਨੇ, ਉਹਨਾਂ ਦੀ ਆਪਾਂ ਰੋਕਥਾਮ ਕਰਨੀ ਹੁੰਦੀ ਆ। ਤੇ ਕਿਸਾਨ ਬਹੁਤ ਸਾਰਾ ਖਰਚਾ ਪਹਿਲਾਂ ਹੀ ਕਰ ਲੈਂਦੇ ਨੇ, ਕਾਫੀ ਸਾਰਾ ਨਜਾਇਜ਼ ਖਰਚ ਵੀ ਕਰ ਲੈਂਦੇ ਨੇ। ਤੇ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ ਕਿੱਥੋਂ ਖਰਚਾ ਆਪਾਂ ਬਚਾਉਣਾ, ਕਿੱਥੇ ਆਪਾਂ ਕਰਨਾ ਜ਼ਰੂਰੀ ਆ, ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਨ੍ਹਾਂ ਦੇ ਵਾਸਤੇ ਆਪਾਂ ਨੂੰ ਖਰਚ ਕਰਨਾ ਹੀ ਪੈਂਦਾ, ਜਾਂ ਜੋ ਸਮੇਂ ਦੇ ਉੱਤੇ ਖਰਚ ਹੋ ਜਾਵੇ ਤਾਂ ਉਹਨਾਂ ਦਾ ਫਾਇਦਾ ਹੁੰਦਾ, ਬੈਨੀਫਿਟ ਹੁੰਦਾ, ਝਾੜ ਦੇ ਵਿੱਚ ਵਾਧਾ ਮਿਲਦਾ। ਪਰ ਬਹੁਤ ਸਾਰੇ ਖਰਚੇ ਇਹੋ ਜਿਹੇ ਨੇ ਜੋ ਜ਼ਿਮੀਂਦਾਰ ਬਿਨਾਂ ਮਤਲਬ ਤੋਂ ਹੀ ਵਧਾ ਲੈਂਦੇ ਨੇ, ਉਹਨਾਂ ਦੀ ਆਪਾਂ ਬਚਤ ਕਰਨੀ ਹੈ, ਜਿੱਥੇ ਜ਼ਰੂਰਤ ਆ ਉੱਥੇ ਖਰਚਾ ਆਪਾਂ ਕਰਨਾ ਹੈ। ਇਹਦੇ ਬਾਰੇ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ। ਸੋ ਜੋ ਕੋਈ ਨਵੇਂ ਕਿਸਾਨ ਵੀਰ ਚੈਨਲ ਦੇ ਨਾਲ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਮਿਲਦਾ ਰਹੇ। ਪਹਿਲਾਂ ਆਪਾਂ ਦੇਖੀਏ ਵੀ ਨਜਾਇਜ਼ ਖਰਚਾ ਜ਼ਿਮੀਂਦਾਰ ਕਿੱਥੇ ਕਰੀ ਜਾਂਦੇ ਨੇ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਰੰਗ ਬਰੰਗੇ ਲਿਆ ਕੇ ਖੇਤਾਂ ਦੇ ਵਿੱਚ ਪਾਉਂਦੇ ਆ, ਖੈਰ ਉਹ ਤਾਂ ਹੁਣ ਆਪਾਂ 50 ਦਿਨ ਤੋਂ ਪਹਿਲਾਂ ਤਕਰੀਬਨ ਪਾ ਲੈਂਦੇ ਹਾਂ, ਉਹ ਤਾਂ ਜਿਹੜਾ ਖਰਚਾ ਕਰ ਹੀ ਲਿਆ ਹੁਣ ਆਪਾਂ, ਉਹ ਤਾਂ ਨਹੀਂ ਵਾਪਸ ਆਉਣਾ। ਪਰ ਜਿਹੜਾ ਹੁਣ 50 ਦਿਨ ਦੇ ਲਗਭਗ ਜ਼ਿਮੀਂਦਾਰ ਸਭ ਤੋਂ ਵੱਡਾ ਖਰਚ ਕਰਦੇ ਨੇ, ਜਿਸ ਦਾ ਫਾਇਦਾ ਉਹਨਾਂ ਨੂੰ ਘੱਟ ਨੁਕਸਾਨ ਵੱਧ ਹੁੰਦਾ, ਉਹ ਦਾਣੇਦਾਰ ਜ਼ਹਿਰਾਂ ਨੇ। ਦਾਣੇਦਾਰ ਜ਼ਹਿਰਾਂ ਜਿਹੜੀ ਸਭ ਤੋਂ ਮਤਲਬ ਗੱਲ ਜਿਹੜੀ ਗਲਤ ਹੈ ਉਹ ਇਹ ਆ ਵੀ ਦਾਣੇਦਾਰ ਜ਼ਹਿਰਾਂ ਨੂੰ ਗਰੋਥ ਪ੍ਰਮੋਟਰ ਦੇ ਤੌਰ ਤੇ ਵਰਤਿਆ ਜਾ ਰਿਹਾ। ਕੋਈ ਵੀ ਯੂਨੀਵਰਸਿਟੀ ਦੇਸ਼ ਦੀ ਇਹ ਦਾਣੇਦਾਰ ਜ਼ਹਿਰਾਂ ਦੀ ਕੋਈ ਸਿਫਾਰਿਸ਼ ਨਹੀਂ ਕਰਦੀ ਵੀ ਇਹਦੇ ਨਾਲ ਕੋਈ ਇਹ ਗਰੋਥ ਪ੍ਰਮੋਟਰ ਦੇ ਤੌਰ ਤੇ ਵਰਤੀਆਂ ਜਾਣ। ਝੋਨੇ ਦੇ ਵਿੱਚ ਤਾਂ ਯੂਨੀਵਰਸਿਟੀ ਦੀ ਵੈਸੇ ਹੀ ਇਹਨਾਂ ਜ਼ਹਿਰਾਂ ਦੀ ਕੋਈ ਸਿਫਾਰਿਸ਼ ਨਹੀਂ ਹੈਗੀ, ਬਾਸਮਤੀ ਦੇ ਵਿੱਚ ਹੈਗੀ ਆ। ਜਿਹੜੀਆਂ ਦਾਣੇਦਾਰ ਜ਼ਹਿਰਾਂ ਨੇ ਨਾ ਝੋਨੇ ਦੇ ਵਿੱਚ ਕਿਸੇ ਯੂਨੀਵਰਸਿਟੀ ਦੀ ਸਿਫਾਰਿਸ਼ ਨਹੀਂ ਹੈਗੀ। ਆਪਣੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਪੰਜਾਬ ਦੀ ਜੇ ਗੱਲ ਕਰੀਏ ਤਾਂ ਨਹੀਂ ਸਿਫਾਰਿਸ਼ ਕਰਦੀ ਝੋਨੇ ਦੇ ਵਿੱਚ ਇਹਨਾਂ ਦਾਣੇਦਾਰ ਜ਼ਹਿਰਾਂ ਦੀ, ਬਾਸਮਤੀ ਦੇ ਵਿੱਚ ਹੈਗੀ ਆ। ਤੋ ਇਹ ਜਿਹੜੀਆਂ ਜ਼ਹਿਰਾਂ ਆਪਾਂ ਵਰਤਦੇ ਹਾਂ ਕਿਸ ਮਕਸਦ ਵਾਸਤੇ ਨੇ, ਵੈਸੇ ਤਾਂ ਪਹਿਲਾਂ ਇਹ ਸਮਝ ਲਈਏ ਆਪਾਂ। ਇਹ ਜੀ ਦੋ ਕੀੜਿਆਂ ਨੂੰ ਬੜੀ ਚੰਗੀ ਤਰ੍ਹਾਂ ਕੰਟਰੋਲ ਕਰ ਲੈਂਦੀਆਂ ਨੇ, ਪੱਤਾ ਲਪੇਟ ਸੁੰਡੀ ਤੇ ਗੋਬ ਦੀ ਸੁੰਡੀ। ਜੇ ਆਪਾਂ ਵਰਤ ਲਈਏ ਤਾਂ 20-25 ਦਿਨ ਤੱਕ ਇਹਨਾਂ ਨੂੰ ਕੰਟਰੋਲ ਰੱਖਦੇ ਨੇ ਵਧੀਆ ਤਰੀਕੇ ਦੇ ਨਾਲ, ਨਹੀਂ ਆਉਂਦੀਆਂ ਇਹਦੇ ਕੋਈ ਸ਼ੱਕ ਨਹੀਂ। ਪਰ ਮਤਲਬ ਆਪਣਾ ਜਿਹੜਾ ਇਹਦੇ ਤੇ ਬੇਕਾਰ ਖਰਚਾ ਕਿਉਂ ਹੈ, ਨਜਾਇਜ਼ ਖਰਚਾ ਕਿਉਂ ਕਹਿੰਦੇ ਆਪਾਂ? ਕਿਉਂਕਿ ਇਹ ਜਿਹੜੀਆਂ ਦਵਾਈਆਂ ਆਪਾਂ ਜਦੋਂ ਵਰਤਦੇ ਹਾਂ ਉਸ ਵੇਲੇ ਫਸਲ ਦੇ ਵਿੱਚ ਕੋਈ ਅਟੈਕ ਦੇਖ ਕੇ ਵਰਤਦੇ ਹੀ ਨਹੀਂ, ਆਪਾਂ ਪਹਿਲਾਂ ਹੀ ਵਰਤ ਲਿਆ। ਜਦੋਂ ਲਾਸਟ ਯੂਰੀਆ ਪਾਉਂਦੇ ਆ ਜਾਂ 40-45 ਦਿਨ ਦੀ ਫਸਲ ਹੋ ਗਈ, 50 ਦਿਨ ਦੀ ਹੋ ਗਈ, ਆਪਾਂ ਫਸਲ ਖੇਤ ਦੇ ਵਿੱਚ ਕੋਈ ਆਪਾਂ ਨੂੰ ਕੀਟ ਪਤੰਗਾ ਨਹੀਂ ਵੀ ਲੱਗਦਾ ਤਦ ਵੀ ਆਪਾਂ ਵਰਤ ਲੈਂਦੇ ਹਾਂ। ਇਹਨਾਂ ਨੇ 20-25 ਦਿਨ ਅਸਰ ਰੱਖਣਾ, 20-25 ਦਿਨ ਬਾਅਦ ਕੀਟ ਦਾ ਅਟੈਕ ਆ ਗਿਆ ਤਾਂ ਫਿਰ ਇਹ ਦਵਾਈਆਂ ਨੇ ਬਚਤ ਨਹੀਂ ਕਰਨੀ, ਆਪਣੇ ਪੈਸੇ ਲੱਗੇ ਬੇਕਾਰ ਚਲੇ ਜਾਣਗੇ। ਜੇਕਰ 20-25 ਦਿਨਾਂ ਦੇ ਵਿੱਚ ਚਲੋ ਕੋਈ ਅਟੈਕ ਆ ਜਾਂਦਾ, ਉਹਨੂੰ ਤਾਂ ਇਹ ਕੰਟਰੋਲ ਕਰ ਲੈਂਦੀਆਂ ਨੇ। ਪਰ ਇਹ ਧਿਆਨ ਦੇਣ ਵਾਲੀ ਗੱਲ ਹੈ, ਜਿਹੜੇ ਜ਼ਿਮੀਂਦਾਰ ਦਾਣੇਦਾਰ ਜ਼ਹਿਰਾਂ ਵਰਤਦੇ ਨੇ ਉਹ ਸਪਰੇਅ ਫੇਰ ਕਰਦੇ ਨੇ, ਪੱਤਾ ਲਪੇਟ ਸੁੰਡੀ, ਗੋਭ ਵਾਲੀ ਸੁੰਡੀ ਦੁਬਾਰਾ ਫੇਰ ਉਹ ਸਪਰੇਅ ਕਰਦੇ ਨੇ। ਜਿਹੜੇ ਨਹੀਂ ਵਰਤਦੇ ਉਹ ਵੀ ਇੱਕ ਸਪਰੇਅ ਕਰਦੇ ਨੇ, ਜਿਹੜੇ ਵਰਤਦੇ ਨੇ ਉਹ ਵੀ ਸਪਰੇਅ ਕਰਦੇ ਨੇ, ਕਿਉਂਕਿ ਉਹਨਾਂ ਨੇ ਅਟੈਕ ਦੇਖ ਕੇ ਇਹ ਦਵਾਈਆਂ ਨਹੀਂ ਵਰਤੀਆਂ ਹੁੰਦੀਆਂ, ਬਿਨਾਂ ਅਟੈਕ ਤੋਂ ਹੀ ਦਵਾਈਆਂ ਪਾ ਲੈਂਦੇ ਨੇ ਜ਼ਿਆਦਾ ਜ਼ਿਮੀਂਦਾਰ। ਤੇ ਕਈ ਵਾਰ ਤਾਂ ਹੋਰ ਵੀ ਉਲਟ ਹੁੰਦਾ ਵੀ ਇਹ ਦਵਾਈਆਂ ਵਰਤਣ ਦੇ ਨਾਲ ਅਟੈਕ ਜ਼ਿਆਦਾ ਆ ਜਾਂਦਾ, ਕਿਉਂਕਿ ਫਸਲ ਥੋੜ੍ਹੀ ਨਰਮ ਹੋ ਜਾਂਦੀ ਆ, ਹਰਾ ਰੰਗ ਉਹਦੇ 'ਚ ਜ਼ਿਆਦਾ ਆ ਜਾਂਦਾ ਤੇ ਉਹਦੀ ਵਜ੍ਹਾ ਨਾਲ ਕੀੜੇ ਮਕੌੜੇ ਜ਼ਿਆਦਾ ਉਹਦੇ ਤੇ ਅਟੈਕ ਕਰਦੇ ਨੇ, ਹੱਲਾ ਜ਼ਿਆਦਾ ਬੋਲਦੇ ਨੇ। ਸੋ ਇੱਥੋਂ ਆਪਾਂ ਥੋੜ੍ਹਾ ਧਿਆਨ ਨਾਲ ਆਪਾਂ ਵਰਤਣੀਆਂ ਨੇ ਇਹ ਜ਼ਹਿਰਾਂ। ਜੇ ਖੇਤ ਦੇ ਵਿੱਚ ਆਪਣੇ ਜ਼ਰੂਰਤ ਨਹੀਂ ਹੈਗੀ ਤਾਂ ਇਹਨਾਂ ਤੋਂ ਪੈਸੇ ਨੂੰ ਆਪਾਂ ਜ਼ਰੂਰ ਬਚਾ ਸਕਦੇ ਹਾਂ, ਕਿਉਂਕਿ ਜ਼ਿਆਦਾਤਰ ਜਿਹੜੇ ਜ਼ਿਮੀਂਦਾਰ ਇਹਨਾਂ ਨੂੰ ਵਰਤਦੇ ਨੇ ਬਿਨਾਂ ਅਟੈਕ ਤੋਂ ਹੀ, ਬਿਨਾਂ ਅਟੈਕ ਦੇਖੇ ਹੀ ਵਰਤ ਲੈਂਦੇ ਨੇ। ਸੋ ਇੱਥੋਂ ਆਪਾਂ ਪੈਸਾ ਬਚਾ ਸਕਦੇ ਹਾਂ। ਜਦੋਂ ਆਪਾਂ ਨੂੰ ਜ਼ਰੂਰਤ ਹੈ ਅਟੈਕ ਦੇਖੋ, ਆਪਾਂ ਨੂੰ ਪਤਾ ਜਿਹੜੇ ਪੱਤਾ ਲਪੇਟ ਸੁੰਡੀ ਆ ਜਾਂ ਗੋਭ ਦਾ ਕੀੜਾ, ਇਹਦਾ ਹੱਲਾ ਕਿੰਨਾ ਕੁ ਹੈ। ਪੱਤਾ ਲਪੇਟ ਸੁੰਡੀ ਦਾ ਅਟੈਕ ਜੇ 10% ਦੇ ਲਗਭਗ ਹੈ, ਫਿਰ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਆ ਤੇ ਸਪਰੇਅ ਨਾਲ ਕੰਟਰੋਲ ਹੋ ਜਾਊਗਾ ਔਰ ਬਹੁਤ ਘੱਟ ਖਰਚੇ 'ਚ ਸਪਰੇਅ ਹੋ ਜਾਂਦੀ ਆ ਤੇ ਇਹਦੇ ਨਾਲੋਂ ਅੱਧਾ ਖਰਚ ਵੀ ਨਹੀਂ ਪੈਂਦਾ, ਕਿਉਂਕਿ 800, 700 ਤੋਂ 800 ਰੁਪਇਆ ਕਿੱਲੇ ਤੋਂ ਘੱਟ ਕੋਈ ਵੀ ਦਾਣੇਦਾਰ ਜ਼ਹਿਰ ਨਹੀਂ ਪੈਂਦੀ। ਪਰ ਜੇਕਰ ਸੁੰਡੀ ਵਾਲੀ ਆਪਾਂ ਸਪਰੇਅ ਕਰਨੀ ਆ, 200-250 ਦੇ ਵਿੱਚ ਸਪਰੇਅ ਹੋ ਜਾਂਦੀ ਹੈ। ਸੋ ਇੱਥੋਂ ਆਪਾਂ ਪੈਸੇ ਬਚਾ ਸਕਦੇ ਹਾਂ। ਹੁਣ ਜਿਹੜੇ ਜਿੱਥੇ ਖਰਚ ਕਰਨਾ ਜ਼ਰੂਰੀ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਜ਼ਿਆਦਾ ਧਿਆਨ ਦੇਣਾ ਹੁੰਦਾ, ਜਿਹਦੇ ਨਾਲ ਝਾੜ ਦਾ ਸਿੱਧਾ ਸੰਬੰਧ ਆ। ਫਸਲ ਦੇ ਵਿੱਚ ਉੱਲੀ ਜਿਹੜੀ ਫੰਗਸ ਹੈ ਸਭ ਤੋਂ ਵੱਧ ਨੁਕਸਾਨ ਕਰਦੀ ਹੈ, ਜਾਂ ਤੇਲਾ ਵੱਡਾ ਨੁਕਸਾਨ ਕਰਦਾ ਫਸਲ ਦਾ। ਪੱਤਾ ਲਪੇਟ ਸੁੰਡੀ ਕਿਉਂਕਿ ਮੂਹਰਲੇ ਦਿਨਾਂ 'ਚ ਆਊਗੀ, 45-50 ਦਿਨ ਤੇ ਆ ਗਈ, ਕਵਰ ਹੋ ਜਾਂਦੀ ਆ। ਪਰ ਸ਼ੀਥ ਬਲਾਈਟ ਹੈਗੀ ਆ, ਬਲਾਈਟ ਹੈਗੀ ਆ, ਜਾਂ ਜਿਹੜਾ ਝੋਨੇ ਦੇ ਵਿੱਚ ਡੋਡੀ ਰੋਗ ਜਿਹਨੂੰ ਆਪਾਂ ਕਹਿੰਦੇ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਉੱਲੀ ਵਾਲੀਆਂ ਬਿਮਾਰੀਆਂ ਨੇ, ਇਹ ਝੋਨੇ ਦੀ ਫਸਲ ਦਾ ਕਾਫੀ ਵੱਡਾ ਨੁਕਸਾਨ ਕਰਦੀਆਂ ਨੇ। ਇਹਨਾਂ ਦੇ ਉੱਤੇ ਆਪਾਂ ਸਪਰੇਅ ਸਹੀ ਸਮੇਂ ਤੇ ਕਰਨੀ ਆ। ਇਹਨਾਂ ਦੇ ਉੱਤੇ ਜਿਹੜਾ ਆਪਣਾ ਜ਼ੋਰ ਲਾਉਣਾ ਆਪਾਂ ਲਗਾ ਲਓ, ਇੱਥੇ ਖਰਚ ਕਰਿਆ ਹੋਇਆ ਫਾਇਦਾ ਹੁੰਦਾ, ਕਿਉਂਕਿ ਉੱਲੀ ਦਾ ਜਿਹੜਾ ਅਟੈਕ ਜਦੋਂ ਹੋ ਜਾਂਦਾ ਉਹਨੂੰ ਕਵਰ ਕਰਨਾ ਮੁਸ਼ਕਲ ਆ, ਉਹ ਝਾੜ ਦੇ ਉੱਤੇ ਅਸਰ ਪਾਉਂਦਾ। ਇਸੇ ਤਰ੍ਹਾਂ ਅੱਗੇ ਚੱਲ ਕੇ ਤੇਲੇ ਦੀ ਗੱਲ ਕਰ ਲੈਂਦੇ ਹਾਂ, ਜਿਹਨੂੰ ਆਪਾਂ ਹਾਪਰ ਕਹਿੰਦੇ ਹਾਂ, ਬਰਾਊਨ ਹਾਪਰ ਜਾਂ ਵਾਈਟ ਹਾਪਰ, ਦੋ ਤਿੰਨ ਤਰ੍ਹਾਂ ਦਾ ਹਾਪਰ ਆਉਂਦਾ। ਤੇਲਾ ਜਿਹਨੂੰ ਜ਼ਿਆਦਾਤਰ ਜ਼ਿਮੀਂਦਾਰ ਕਹਿੰਦੇ ਨੇ, ਤੇਲੇ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਝਾੜ ਦੇ ਉੱਤੇ। ਤੇਲਾ ਕਿਉਂਕਿ ਰਸ ਚੂਸ ਜਾਂਦਾ, ਪਿੱਛੋਂ ਆ ਕੇ ਤੇਲਾ ਬਹੁਤ ਸਾਰੀਆਂ ਦੱਗੀਆਂ ਵੀ ਪਾ ਦਿੰਦਾ, ਖੜ੍ਹੀ ਫਸਲ ਬੈਠ ਵੀ ਸਕਦੀ ਹੈ। ਸੋ ਇਹਨਾਂ ਦੇ ਉੱਤੇ ਧਿਆਨ ਰੱਖਣਾ, ਇਹਨਾਂ ਦੇ ਉੱਤੇ ਸਪਰੇਅ ਚੰਗੀ ਕਰੋ, ਇਹਦੇ ਤੇ ਕਦੇ ਕਸਰ ਨਹੀਂ ਛੱਡਣੀ ਚਾਹੀਦੀ। ਇੱਥੋਂ ਆਪਣਾ ਝਾੜ ਦਾ ਨੁਕਸਾਨ ਹੁੰਦਾ।
ਉੱਲੀ ਨਾਸ਼ਕ ਤੇ ਤੇਲੇ ਵਾਲੀਆਂ ਦਵਾਈਆਂ ਵਧੀਆ, ਮਤਲਬ ਜਿਹੜੀਆਂ ਚੰਗੇ ਚੰਗੇ ਆਪਾਂ ਨੂੰ ਟੈਕਨੀਕਲ ਆਉਂਦੇ ਨੇ, ਹੁਣ ਚੰਗੇ ਟੈਕਨੀਕਲ ਕਾਫੀ ਮਾਤਰਾ 'ਚ ਆ ਰਹੇ ਨੇ, ਉਹ ਕਰੋ, ਉਹਦੇ ਨਾਲ ਝਾੜ ਦੇ ਉੱਤੇ ਅਸਰ ਪੈਂਦਾ। ਇਸੇ ਤਰ੍ਹਾਂ ਤੇਲੇ ਵਾਲੀਆਂ ਦਵਾਈਆਂ ਦਾ, ਸੋ ਇਹ ਆਪਾਂ ਕਰਨਾ। ਦੂਸਰਾ ਝਾੜ ਜਿਹੜਾ ਸਭ ਤੋਂ ਵੱਧ ਝਾੜ ਦੇ ਵਿੱਚ ਫਾਇਦਾ ਹੁੰਦਾ NPK, ਕਿਉਂਕਿ ਉਹਦੇ ਵਿੱਚ ਪੋਸ਼ਕ ਤੱਤ ਨੇ, ਉਹਨਾਂ ਦੀ ਵਜ੍ਹਾ ਨਾਲ ਝਾੜ ਵੱਧਦਾ। 13-0-45 ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਵੀ ਕਿਹਾ ਜਾਂਦਾ, ਦੋ ਸਪਰੇਆਂ ਦੱਸੀਆਂ ਜਾਂਦੀਆਂ, ਪਰ ਜ਼ਿਮੀਂਦਾਰ ਬਹੁਤਾ ਧਿਆਨ ਨਹੀਂ ਦਿੰਦੇ, ਨਹੀਂ ਵਰਤਦੇ। ਇੱਕ ਸਪਰੇਅ ਕੋਈ ਕੋਈ ਜ਼ਿਮੀਂਦਾਰ ਆ ਜਿਹੜਾ ਇੱਕ ਸਪਰੇਅ ਕਰਦਾ, ਦੋ ਤਾਂ ਕੋਈ ਵੀ ਨਹੀਂ ਕਰਦਾ। ਔਰ ਉਹਦੀ ਡੋਜ਼ 3 ਕਿਲੋ ਦੀ ਡੋਜ਼ ਦੱਸੀ ਜਾਂਦੀ, 4 ਕਿਲੋ ਦੀ ਡੋਜ਼ ਦੱਸੀ ਜਾਂਦੀ ਆ ਇੱਕ ਕਿੱਲੇ ਦੇ ਵਿੱਚ 200 ਲੀਟਰ ਪਾਣੀ ਦੇ ਨਾਲ 13-0-45, ਕਿਉਂਕਿ ਇੱਕ ਇੱਕ ਸਪਰੇਅ ਉਹਦੀ ਜਿਹੜੀ ਦੱਸੀ ਜਾਂਦੀ ਆ ਗੋਭ ਦੇ ਵਿੱਚ, ਜਦੋਂ ਆਪਣੀ ਫਸਲ ਹੈ ਗੋਭ ਦੇ ਵਿੱਚ ਆ, ਉਸ ਵੇਲੇ ਸਪਰੇਅ ਕਰ ਦਿਓ। ਇੱਕ ਸਪਰੇਅ ਜਦੋਂ ਆਪਣਾ ਝੋਨਾ ਨਿਸਰ ਗਿਆ, ਨਸਾਰਾ ਨਿਸਰ ਗਿਆ, ਬੂਰ ਪੈਣ ਵੇਲੇ ਇੱਕ ਸਪਰੇਅ ਤੁਸੀਂ 13-0-45 ਦੀ ਉਦੋਂ ਕਰਦੇ ਹੋ ਤਾਂ ਝਾੜ ਦੇ ਵਿੱਚ ਵਾਧਾ 100% ਵਾਧਾ ਹੁੰਦਾ, ਕਿਉਂਕਿ ਉਹਦੇ ਨਾਲ ਜਿਹੜਾ ਆਪਣਾ ਫੋਕ ਘਟਦੀ ਆ। ਦੋ ਉਹਦੇ ਵਿੱਚ ਬਹੁਤ ਵਧੀਆ ਜਿਹੜੇ ਪੋਸ਼ਕ ਤੱਤ ਨੇ, ਨਾਈਟ੍ਰੋਜਨ ਮਿਲ ਜਾਂਦੀ ਆ। ਉਸ ਵੇਲੇ ਬੂਟੇ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਹੁੰਦੀ ਆ, ਪੋਟਾਸ਼ ਦੀ ਜ਼ਰੂਰਤ ਹੁੰਦੀ ਆ। ਪੋਟਾਸ਼ ਨਾਲ ਦਾਣਾ ਮੋਟਾ ਮਜ਼ਬੂਤ ਹੁੰਦਾ, ਵਜ਼ਨਦਾਰ ਬਣਦਾ, ਚਮਕਦਾਰ ਬਣਦਾ। ਸੋ ਇਹਨਾਂ ਚੀਜ਼ਾਂ ਦੀ ਲੋੜ ਆ। ਜਾਂ 0-52-34 NPK ਆ, ਉਹਦੇ ਵਿੱਚ ਜੇ ਫਾਸਫੋਰਸ ਦੀ ਘਾਟ ਹੁੰਦੀ ਆ ਤਾਂ ਉਹ ਪੂਰੀ ਹੋ ਜਾਂਦੀ ਆ ਤੇ ਪੋਟਾਸ਼ ਦੀ ਘਾਟ ਪੂਰੀ ਹੋ ਜਾਂਦੀ ਆ। ਸੋ NPK ਦੇ ਉੱਤੋਂ ਵੀ ਜੇ ਆਪਾਂ ਖਰਚਾ ਕੀਤਾ ਬੇਕਾਰ ਨਹੀਂ ਜਾਂਦਾ, ਝਾੜ ਦੇ ਵਿੱਚ ਫਾਇਦਾ ਹੁੰਦਾ। ਸੋ ਦੋਸਤੋ, ਹੁਣ ਤਕਰੀਬਨ ਸਾਰੀ ਗੱਲ ਆ ਜਿਹੜੀ ਸਮਝ ਆ ਗਈ ਹੋਵੇਗੀ ਵੀ ਆਪਾਂ ਨੂੰ ਜਿਹੜੀਆਂ ਦਾਣੇਦਾਰ ਜ਼ਹਿਰਾਂ ਨੇ ਇਹ ਸੋਚ ਸਮਝ ਕੇ ਪਾਉਣੇ ਚਾਹੀਦੇ ਨੇ। ਇਹੋ ਜਿਹੀਆਂ ਜਗ੍ਹਾ ਤੋਂ ਪੈਸਾ ਬਚਾ ਲਓ, ਪਰ ਉੱਲੀ, ਫੰਗਸ ਤੇ ਤੇਲਾ ਇਹਨਾਂ ਦੇ ਉੱਤੇ ਆਪਾਂ ਕਦੇ ਖਰਚੇ ਦੀ ਜਿਹੜੀ ਆਪਾਂ ਬਹੁਤੀ ਉਹ ਨਹੀਂ ਕਰਨੀ, ਬਚਤ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਇੱਥੋਂ ਆਪਣਾ ਜਿਹੜਾ ਨੁਕਸਾਨ ਹੁੰਦਾ। ਜੇ ਆਪਾਂ ਪਹਿਲਾਂ ਹੀ ਖਰਚਾ ਕਰ ਬੈਠੇ ਇਹਨਾਂ ਚੀਜ਼ਾਂ ਦੇ ਉੱਤੇ, ਫਿਰ ਆਪਾਂ ਹੱਥ ਤੰਗ ਕਰ ਲਿਆ ਤੇ ਫਿਰ ਆਪਣਾ ਨੁਕਸਾਨ ਹੋਊਗਾ। ਸੋ ਉਮੀਦ ਹੈ ਵੀ ਜਿਹੜੀ ਪੂਰੀ ਗੱਲ ਜਿਹੜੀ ਸਮਝ ਚ ਆ ਗਈ ਹੋਵੇਗੀ। ਇਹਨਾਂ ਦਵਾਈਆਂ ਕਿਹੜੀਆਂ-ਕਿਹੜੀਆਂ ਲੱਗਣੀਆਂ ਨੇ, ਕਿਹੜੇ-ਕਿਹੜੇ ਅਟੈਕ ਫੰਗਸ ਦਾ ਹੁੰਦਾ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਹੜੀਆਂ-ਕਿਹੜੀਆਂ ਉਹਦੇ 'ਚ ਦਵਾਈਆਂ ਲੱਗਣਗੀਆਂ, ਕਿੰਨੀ ਉਹਨਾਂ ਦੀ ਮਾਤਰਾ ਹੈ, ਕਿਹੜੀ ਕਿਹੜੇ ਟੈਕਨੀਕਲ ਜ਼ਿਆਦਾ ਚੰਗੇ ਨੇ, ਤੇ ਉਹਦੀ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਂਦੀ ਹੈ ਤੇ ਫਿਰ ਇੱਕੋ ਹੀ ਵੀਡੀਓ ਜ਼ਿਆਦਾ ਲੰਮੀ ਦੇਖਣੀ ਜ਼ਿਮੀਂਦਾਰਾਂ ਨੂੰ ਔਖੀ ਹੋ ਜਾਂਦੀ ਆ ਤੇ ਵਾਰ-ਵਾਰ ਕਮੈਂਟ ਵੀ ਆਉਂਦੇ ਆ ਵੀ ਵੀਡੀਓ ਲੰਮੀ ਹੋ ਜਾਂਦੀ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।